ਲੈ ਬਈ ਮਿੱਤਰੋ, ਆਪਾਂ ਖੜੇ ਸੀ ਮਹਿਸਮਪੁਰ ਪਿੰਡ ਹਨਾ, ਜਿੱਥੇ ਉਸਤਾਦ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਕੌਰ ਦਾ ਜਿੱਥੇ ਕਤਲ ਹੋਇਆ ਸੀ, ਨਾਲ ਦੋ ਸਜਿੰਦਿਆਂ ਦਾ ਤੇ ਹੋਰ ਸਜਿੰਦਿਆਂ ਦਾ ਵੀ ਕਤਲ ਹੋਇਆ ਸੀ, ਹਮਲਾ ਹੋਇਆ ਸੀਗਾ। ਆ ਉਹੀ ਤੁਸੀਂ ਚਵਾਰਾ ਦੇਖਦੇ ਪਿਓ ਆ, ਉਹੀ ਘਰ ਆਗਾ ਤੇ ਜਿੱਥੇ ਉਸਤਾਦ ਅਮਰ ਸਿੰਘ ਚਮਕੀਲਾ ਸਾਹਿਬ ਨੇ ਆਖਰੀ ਵਾਰ ਰੋਟੀ ਖਾਧੀ ਸੀ। ਤੇ ਆਜੋ ਜੀ, ਉਹੀ ਚਵਾਰਾ ਤੁਹਾਨੂੰ ਦਿਖਾਉਣਾ ਮੈਂ। ਤੇ ਆ ਉਹੀ ਪੌੜੀਆਂ ਨੇਗੀਆਂ ਤੇ ਜਿਹੜੀਆਂ ਪੌੜੀਆਂ ਕਦੇ ਉਸਤਾਦ ਅਮਰ ਸਿੰਘ ਚਮਕੀਲਾ ਸਾਹਿਬ ਤੇ ਬੀਬਾ ਅਮਰਜੋਤ ਕੌਰ ਚੜ੍ਹੇ ਹੋਣਗੇ ਹਨਾ। ਤੇ ਇੱਥੇ ਇਹੀ ਉਹ ਚਵਾਰਾ ਜਿੱਥੇ ਬਹਿ ਕੇ ਉਹਨਾਂ ਨੇ ਰੋਟੀ ਖਾਧੀ ਸੀ। ਲਓ ਜੀ, ਆਜੋ ਤੁਹਾਨੂੰ ਦਿਖਾਉਂਦੇ ਆ ਸੱਜਣੋ ਮਿੱਤਰੋ ਹਨਾ। ਤੇ
ਚੁਬਾਰੇ ਦੇ ਨਾਲ ਐ ਸੰਬੰਧਿਤ ਹੈ
ਤੇ ਬਹੁਤ ਘੈਂਟ ਗੱਲਬਾਤ ਆ ਜੀ। ਲਓ, ਉਹ ਸਾਹਮਣੇ ਉੱਥੇ ਅਖਾੜਾ ਲੱਗਿਆ ਸੀ ਇੱਥੇ।
ਪਿੰਡ ਮਹਿ ਸਰਦਾਰ ਅਮਰ ਸਿੰਘ ਚਮਕੀਲਾ ਦੀ ਡੈਥ ਹੋਈ ਸੀ, ਗੋਲੀਆਂ ਮਾਰ ਕੇ ਕਤਲ ਕੀਤਾ।
ਆ ਲਓ ਜੀ, ਕਰੋ ਜੀ ਦਰਸ਼ਨ ਦੀਦਾਰ।
ਗੱਲ ਇਹ ਹੈ ਵੀ ਜਿਸ ਚੁਬਾਰੇ ਦੇ ਆਪਾਂ ਬਿਲਕੁਲ ਕਲੋਜ਼ ਖੜੇ ਆ ਨਾ, ਇਸੇ ਜਗ੍ਹਾ ਤੇ ਬਿਲਕੁਲ ਸਰਦਾਰ ਅਮਰ ਸਿੰਘ ਜੀ ਚਮਕੀਲਾ ਸਾਹਿਬ ਨੇ ਬੈਠ ਕੇ ਪ੍ਰਸਾਦਾ ਛਕਿਆ ਸੀ। ਅਖਾੜਾ ਲਾਉਣ ਤੋਂ ਪਹਿਲਾਂ ਉਹ ਇਸ ਜਗ੍ਹਾ ਤੇ ਰੈਸਟ ਕਰ ਰਹੇ ਸੀ, ਇੱਥੇ ਬੈਠੇ ਸੀ। ਪਰ ਜਿਹੜਾ ਉਹਨਾਂ ਦਾ ਸਟੇਜ ਸੈਕਟਰੀ ਸੀ ਨਾ ਧਰਮੇ, ਇਹ ਜਿਹੜੀ ਵੱਟ ਜਾਂਦੀ ਹੈ ਨਾ, ਇਹ ਵੱਟੋ ਵੱਟ ਹੋ ਕੇ ਸਿੱਧਾ ਉਹ ਘਰ ਦੇ ਸਾਹਮਣੇ ਬਿਲਕੁਲ ਸਟੇਜ ਲੱਗੀ ਹੋਈ ਸੀ। ਕਿਉਂਕਿ ਕਲਾਕਾਰ ਨੂੰ ਹਮੇਸ਼ਾ ਜਦੋਂ ਸਟੇਜ ਸੈਕਟਰੀ ਪੇਸ਼ ਕਰਦਾ ਨਾ, ਉਹ ਪਹਿਲਾਂ ਸਟੇਜ ਤੇ ਹੁੰਦਾ। ਉੱਥੇ ਸਟੇਜ ਲੱਗੀ ਹੋਈ ਸੀ, ਪੇਸ਼ ਕਰਨ ਵਾਸਤੇ ਵੱਟੋ ਵੱਟ ਸਿੱਧਾ ਹੋ ਗਿਆ ਸੀ। ਪਰ ਜਿਹੜੀ ਚਮਕੀਲਾ ਸਾਹਿਬ ਦੀ ਗੱਡੀ ਸੀ, ਉਹ ਇੱਥੋਂ ਜਿਹੜੀ ਉਹ ਪਹੀ ਜਾ ਰਹੀ ਹੈ ਧਰਮੇ, ਉਹ ਆਪਣੀ ਸਾਹਮਣੇ ਗੱਡੀ ਖੜੀ ਹੈ ਦੇਖੋ ਹਨਾ, ਇਹ ਪਹੀ ਨਾ ਗੱਡੀ ਜਾ ਕੇ ਸੜਕੋਂ ਸੜਕ ਉਸ ਘਰ ਦੇ ਸਾਹਮਣੇ ਖੜ ਗਈ ਸੀ ਤੇ ਉਸ ਘਰ ਦੇ ਸਾਹਮਣੇ ਬਿਲਕੁਲ ਚਮਕੀਲਾ ਸਾਹਿਬ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ। ਮੈਂ ਤਾਂ ਕਰਕੇ ਅੱਜ ਇੱਥੇ ਰੀਲ ਬਣਾ ਰਿਹਾ ਵੀ ਇਹ ਉੱਨੀ ਸੌ ਉਣਹੱਤਰ ਦਾ ਬਣਿਆ ਹੋਇਆ ਉਹ ਚੁਬਾਰਾ ਹੈ ਜਿੱਥੇ ਚਮਕੀਲਾ ਸਾਹਿਬ ਦੀਆਂ ਬਹੁਤ ਸਾਰੀਆਂ ਯਾਦਾਂ ਜੁੜੀਆਂ ਹੋਈਆਂ ਨੇ। ਇਸ ਜਗ੍ਹਾ ਤੇ ਬੈਠ ਕੇ ਉਹਨਾਂ ਨੇ ਪ੍ਰਸਾਦਾ ਵੀ ਛਕਿਆ ਸੀ। ਉਹ ਇੰਨਾ ਕੁ ਇੱਕ ਭੋਲਾ ਇਨਸਾਨ ਸੀ, ਕਹਿੰਦੇ ਜਦੋਂ ਉਸ ਘਰੋਂ ਰੋਟੀ ਤਿਆਰ ਹੋ ਕੇ ਚਮਕੀਲਾ ਸਾਹਿਬ ਨੂੰ ਖਵਾਉਣ ਵਾਸਤੇ ਆਏ ਨਾ, ਤੇ ਇੱਕ ਨਾਲ ਦੇ ਸੱਜਣ ਨੇ ਇਹ ਗੱਲ ਕਹੀ ਸੀ, ਕਹਿੰਦਾ ਜੀ ਵੀ ਜਿਹੜੇ ਪ੍ਰਸਾਦਾ ਨਾ ਠੰਡਾ ਗਾ। ਤੇ ਫਿਰ ਜਿਹੜਾ ਸੱਜਣ ਪ੍ਰਸਾਦਾ ਛਕਾਉਣ ਆਇਆ ਸੀ, ਉਹ ਕਹਿੰਦਾ ਵੀ ਬਾਈ ਜੀ ਅਸੀਂ ਗਰਮ ਕਰਕੇ ਲਿਆ ਦਿੰਦੇ ਆ। ਚਮਕੀਲਾ ਸਾਹਿਬ ਨੇ ਨਾਲ ਦੀ ਨਾਲ ਉਹਨਾਂ ਨੂੰ ਇਹ ਗੱਲ ਕਹੀ, ਕਹਿੰਦਾ ਯਾਰ ਜਿੱਥੇ ਸੰਗਤ ਛਕਦੀ ਆ ਉੱਥੇ ਆਪਾਂ ਛਕ ਲੈਂਦੇ ਆ, ਆਪਾਂ ਕਿਹੜਾ ਕੋਈ ਦੁਨੀਆ ਤੋਂ ਵੱਖਰੇ ਆ। ਵੀ ਇੰਨੀ ਕੁ ਨਿਮਰਤਾ ਵਾਲਾ ਇਨਸਾਨ ਸੀ। ਮੈਂ ਮਿੱਤਰੋ ਤਾਂ ਕਰਕੇ ਨਾ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਰਿਹਾ। ਪਿੰਡ ਮਹਿਸਮਪੁਰ ਦੇ ਵਿੱਚ ਇਹ ਉਹ ਚੁਬਾਰਾ ਖੇਤਾਂ ਦੇ ਵਿੱਚ ਜਿੱਥੇ ਚਮਕੀਲਾ ਸਾਹਿਬ ਨੇ ਆਖਰੀ ਪਲ ਬਿਤਾਏ ਸੀਗੇ ਹਨਾ। ਤੇ ਜੱਗ ਤੋਂ ਵਿਦਾ ਹੋਣ ਤੋਂ ਪਹਿਲਾਂ ਕਹਿ ਦਈਏ ਵੀ ਕੁਝ ਕੁਝ ਮਿੰਟ ਪਹਿਲਾਂ ਇੱਥੋਂ ਚਲ ਗਏ, ਇਹ ਉੱਠ ਕੇ ਗਏ ਸੀ। ਤੇ ਭਰਾ ਬਣ ਕੇ ਵੀਡੀਓ ਸ਼ੇਅਰ ਕਰਦੇ ਹੋ। ਚਮਕੀਲਾ ਸਾਹਿਬ ਨੂੰ ਬਹੁਤ ਸਾਰੇ ਸੱਜਣ ਪਿਆਰ ਕਰਦੇ ਆ, ਉਹਨਾਂ ਦੇ ਮਨ ਦੇ ਵਿੱਚ ਤਾਂਘ ਹੈ, ਉਹਨਾਂ ਦੇ ਮਨ ਦੇ ਵਿੱਚ ਨਾ ਇੱਕ ਆਸ਼ ਹੈ ਵੀ ਅਸੀਂ ਉਸ ਜਗ੍ਹਾ ਤੇ ਕਦੋਂ ਜਾਵਾਂਗੇ ਜਿੱਥੇ ਚਮਕੀਲਾ ਸਾਹਿਬ ਨੇ ਆਖਰੀ ਸਾਹ ਲਈ ਸੀ।